ਕਿੱਥੋਂ ਫਿਰੇ ਹੀਰ ਭਾਲਦਾ, ਹੀਰ ਨੀ ਇੱਥੇ ਆਉਣੀ ਰਾਂਝਾ ਤੈਨੂੰ। ਉਹ ਕਿੱਥੇ ਫਿਰੇ, ਉਹ ਕਿੱਥੇ ਫਿਰੇ, ਉਹ ਕਿੱਥੇ ਫਿਰੇ ਹੀਰ ਭਾਲਦਾ, ਹੀਰ ਨੀ।
ਭਾਲਦਾ ਆ ਗੱਡੀ ਆਉਂਦੀ ਮੂਹਰੇ। ਅੱਛਾ ਜੀ।
ਤੁਹਾਡੇ ਤੇ ਆ ਗਈ ਮੈਨੂੰ ਬੜੀ ਖੁਸ਼ੀ। ਤੁਹਾਡੀ ਮੈਂ ਨੱਚ ਗਾ ਕੇ ਜਾਂਦਾ ਜਾਂਦਾ ਵੀਡੀਓ ਬਣਾਉਂਗਾ ਤੇ ਲੋਕਾਂ ਨੂੰ ਭੰਗੜੇ ਪਾ ਕੇ ਤਮਾਸ਼ੇ ਦਿਖਾਉਂਗਾ। ਲੈ ਚੱਲ ਮੁੰਡਿਆ, ਫੁਲਕਾਰੀ ਦੇ ਘਰ ਵੱਜੀਆਂ, ਚੱਕ ਮੁੰਡਿਆ, ਫੁਲਕਾਰੀ ਦੇ ਹਾਕਾਂ ਘਰ ਵੱਜੀਆਂ, ਚੱਕ ਮੁੰਡਿਆ।
ਹੇ ਬੱਲੇ ਦਾ ਭੰਗੜੇ ਪਾਉਂਦਾ ਭਾਈ ਆ।
ਉਹ ਕਿੱਥੋਂ ਫਿਰੇ ਹੀਰ ਜੰਗਲ ਵਿੱਚ ਖਾਵੇਂ, ਉਹ ਚੂੜੀਆਂ ਜੰਗਲ ਵਿੱਚ ਖਾਵੇਂ, ਚੂੜੀਆਂ ਜੰਗਲ ਵਿੱਚ ਖਾਵੇਂ, ਐਵੇਂ ਫਿਰੇ ਹੀਰ ਭਾਲਦਾ, ਹੀਰ ਨੀ, ਹੀਰ ਨੀ ਇੱਥੇ ਆਉਣੀ ਰਾਂਝਾ।
ਗੜ।
ਵੀਡੀਓ ਬਣਾਵਾਂਗੇ, ਬੱਕਰੀਆਂ ਦੇ ਮੂਹਰੇ ਨੱਚਦੇ ਗਾਉਂਦੇ ਜਾਵਾਂਗੇ, ਮੇਲੇ ਹੈਡੋ ਦੇ ਵਿੱਚ ਭੰਗੜੇ ਪਾਵਾਂਗੇ।
ਹਾਂ, ਜਾਵਾਂਗੇ, ਆਵਾਂਗੇ, ਆਵਾਂਗੇ। ਭੰਗੜੇ ਵਾਲੇ ਇੱਕ ਵਜੇ।
ਹਾਂ, ਲਓ ਜੀ ਲਓ,
ਕਾਲ ਸਾਰੇ ਵੀਰਾਂ ਨੂੰ। ਤੇ ਹੈਡੋ ਤੋਂ ਮੇਲੇ ਤੋਂ ਚੱਲ ਪਏ ਤੀ ਤੇ ਵੀਰ ਫੇਰ ਕਹਿੰਦੇ ਵੀ ਕਿ ਵੀਡੀਓ ਬਣਾਓ, ਤੇ ਬਾਈਆਂ ਦੀ ਵੀਡੀਓ ਬਣਾਉਣੀ ਹੈ ਤੇ ਦਿਖਾਉਣੇ ਆ ਬਾਈਆਂ ਦੀਆਂ ਬੱਕਰੀਆਂ।
ਪਿੱਛੇ ਹਟੀ ਚੱਲ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਪਿੱਛੇ ਹਟ ਮੁੰਡਿਆ, ਨਾਲੇ ਸਾਈਡ ਦੇ ਮੁੰਡਿਆ।
ਵਧੀਆ ਜੀ ਵਧੀਆ। ਓਏ ਭਗੌਰ ਪਿੰਡ ਆ ਜੀ।
ਬਾਈ ਕਿਹੜੇ ਪਿੰਡ ਤੋਂ ਆਏ ਹੋ? ਉਰਾਂ ਲਵੇ ਓਏ ਮੁੰਡਿਆ। ਅੱਛਾ ਜੀ,
ਮਾੜੀ ਵਾਲੀ ਭਗੌਰ ਆ ਜੀ।
ਅੱਛਾ ਜੀ, ਮਾੜੀ ਵਾਲੀ ਭਦੌੜ। ਇੱਕ ਘਰ ਦੀਆਂ ਬੱਕਰੀਆਂ ਨੇ, ਇੱਕ ਘਰ ਦੀਆਂ ਬੱਕਰੀਆਂ ਨੇ।
ਹਾਂ ਜੀ ਹਾਂ। ਹੈ ਜੀ। ਹਾਂ ਜੀ ਹਾਂ।
ਕਿਉਂ ਬਾਈ ਜੀ, ਤੁਸੀਂ ਮੈਨੂੰ ਮਿਲੇ ਨਹੀਂ ਤੇ ਹੁਣ ਮਿਲੇ ਹੋ, ਤੁਹਾਡੇ ਤੇ ਆ ਗਈ ਮੈਨੂੰ ਬੜੀ ਖੁਸ਼ੀ।
ਅੱਛਾ ਜੀ।
ਤੁਹਾਡੀ ਮੈਂ ਨੱਚ ਗਾ ਕੇ ਜਾਂਦਾ ਜਾਂਦਾ ਵੀਡੀਓ ਬਣਾਉਂਗਾ ਤੇ ਲੋਕਾਂ ਨੂੰ ਭੰਗੜੇ ਪਾ ਕੇ ਤਮਾਸ਼ੇ ਦਿਖਾਉਂਗਾ। ਲੈ ਚੱਲ ਮੁੰਡਿਆ, ਫੁਲਕਾਰੀ ਦੇ ਘਰ ਵੱਜੀਆਂ, ਚੱਕ ਮੁੰਡਿਆ, ਫੁਲਕਾਰੀ ਦੇ ਹਾਕਾਂ ਘਰ ਵੱਜੀਆਂ, ਚੱਕ ਮੁੰਡਿਆ।
ਹੇ ਬੱਲੇ ਦਾ ਭੰਗੜੇ ਪਾਉਂਦਾ ਭਾਈ ਆ।
ਉਹ ਕਿੱਥੋਂ ਫਿਰੇ ਹੀਰ ਭਾਲਦਾ, ਹੀਰ ਨੀ ਇੱਥੇ ਆਉਣੀ ਰਾਂਝਾ ਤੈਨੂੰ। ਉਹ ਕਿੱਥੇ ਫਿਰੇ, ਉਹ ਕਿੱਥੇ ਫਿਰੇ, ਉਹ ਕਿੱਥੇ ਫਿਰੇ ਹੀਰ ਭਾਲਦਾ, ਹੀਰ ਨੀ, ਹੀਰ ਨੀ ਇੱਥੇ ਆਉਣੀ ਰਾਂਝਾ ਤੈਨੂੰ।
ਭਾਲਦਾ ਆ ਗੱਡੀ ਆਉਂਦੀ ਮੂਹਰੇ।
ਉਹ ਕਿੱਥੇ ਫਿਰੇ ਹੀਰ ਭਾਲਦਾ, ਐ ਨੀ ਤੂੰ ਬੱਚੀਏ ਤੇਰਾ। ਉਹ ਚੂੜੀਆਂ ਜੰਗਲ ਵਿੱਚ ਖਾਵੇਂ, ਉਹ ਚੂੜੀਆਂ ਜੰਗਲ ਵਿੱਚ ਖਾਵੇਂ, ਚੂੜੀਆਂ ਜੰਗਲ ਵਿੱਚ ਖਾਵੇਂ, ਐਵੇਂ ਫਿਰੇ ਹੀਰ ਭਾਲਦਾ, ਹੀਰ ਨੀ, ਹੀਰ ਨੀ ਇੱਥੇ ਆਉਣੀ ਰਾਂਝਾ ਤੈਨੂੰ।
ਗੜ। ਓਏ ਮੇਰੇ ਨਾ।
ਲਓ ਜੀ, ਖੁਸ਼ ਹੋ ਜੀ? ਤੇ ਹੋਰ ਬਣਾਈਏ।
ਹਾਂ ਜੀ ਹਾਂ।
ਚੱਕੋ ਰਾਜੂ ਵੀਰ ਨੇ ਬੰਨ ਦੇ ਪੂਰੇ ਕਿੱਲੇ ਲਾ ਦੇ ਕਹਿੰਦੇ ਅੱਜ ਤਾਂ।
ਆ ਆ ਜਾ ਵੀ ਆ ਜਾ। ਕੀ ਹਾਕਾਂ ਮਾਰਦੇ ਬੱਕਰੀਆਂ ਵਾਲੇ,
ਆ ਵੀਰੇ ਮੇਰੇ ਵਾਲੇ ਫੋਨ ਚ ਬਣਾਈ ਮੜਿਆ, ਇਹ ਚ ਬਣਾਈ ਯਾਰ।
ਮੈਂ ਇਹ 'ਚ ਪਾ ਦੂੰਗਾ।
ਉਹ ਦੁੱਧ ਦੇ ਗਲਾਸ ਬਦਲੇ, ਦੁੱਧ ਦੇ ਗਲਾਸ ਨਾਲ ਬੋਲਿਆ ਕਰੋ।
ਹਾਂ ਜੀ ਹਾਂ ਜੀ।
ਹਾਕਾਂ ਮਾਰਦੇ ਬੱਕਰੀਆਂ ਵਾਲੇ,
ਦੁੱਧ ਦੇ ਗਲਾਸ ਬਦਲੇ।
ਦੁੱਧ ਦੇ ਗਲਾਸ ਬਦਲੇ, ਭੱਜ ਕੇ ਪਾਲੀ ਖਾਵੇ।
ਹਾਂ ਜੀ
ਆ ਜਾ ਬੱਕਰੀਆਂ ਵਾਲਾ ਹੈਡੋ ਦੇ ਮੇਲੇ 'ਚ।
ਹਾਂ। ਖੇਡੋ ਦਾ ਮੇਲਾ ਬਹੁਤ ਹੀ ਭਰਪੂਰ ਆ।
ਖੁਸ਼ ਹੋ ਜੀ?
ਹਾਂ ਜੀ ਹਾਂ।
ਲਓ ਜੀ, ਦੇਖ ਲਓ।
ਚੱਕੋ ਜੀ ਬੱਕਰੀਆਂ ਦੇ ਜਾਂਦੇ ਜਾਂਦੀ ਵੀਡੀਓ ਬਣਾਤੀ ਰਾਜੂ ਦੜਬੇ ਵਾਲੇ ਨੇ ਤਾਂ ਕਮਾਲ ਕਰਤੀ ਪੂਰੀ। ਤੇ ਬਾਈਆਂ ਦੀਆਂ ਬੱਕਰੀਆਂ ਵੀ ਬਹੁਤ ਹੀ ਟੌਪ ਕਲਾਸ ਨੇ ਤੇ ਸਾਰੀਆਂ ਨੇ ਹਰੀਆਂ ਗਾਨੀਆਂ ਪਾਈਆਂ ਹੋਈਆਂ ਨੇ।
ਹਾਂ, ਨੱਚ ਨੱਚ।
ਤੇਰਾ ਬਾਪੂ ਆ।
ਹਾਂ, ਉਹ ਵੀਡੀਓ ਬਣਾਵਾਂਗੇ।
ਹਾਂ।
ਬੱਕਰੀਆਂ ਦੇ ਮੂਹਰੇ ਨੱਚਦੇ ਗਾਉਂਦੇ ਜਾਵਾਂਗੇ।
ਜਾਵਾਂਗੇ।
ਮੇਲੇ ਹੈਡੋ ਦੇ ਵਿੱਚ ਭੰਗੜੇ ਪਾਵਾਂਗੇ।
ਆਵਾਂਗੇ। ਆਵਾਂਗੇ। ਭੰਗੜੇ ਵਾਲੇ ਇੱਕ ਵਜੇ
ਹਾਂ, ਲਓ ਜੀ, ਲਓ। ਲਓ ਜੀ, ਔਰ ਲਹਿਰ ਹੋ ਗਈ। ਖੁਸ਼ ਹੋ ਜੀ?
ਹਾਂ ਜੀ, ਪੂਰੇ।
ਆ ਜਾਓ ਕਹਾਂ ਰੋਡ ਤੇ ਪੈਂਡਾ ਛੁੱਟ ਲੂੰਗਾ।
ਉੱਥੇ ਅੱਡਾ ਗਾਣਾ ਅੱਜ ਮੇਰੀ।
ਇਹ ਹੈ ਪਿੰਡ ਹੈਡੋ ਦਾ ਮੇਲਾ, ਰੌਣਕਾਂ ਪੂਰੀਆਂ ਲਾਤੀਆਂ ਕਹਿੰਦੇ ਅੱਜ ਤਾਂ।
ਬਾਬਾ ਰਾਜੂ ਹੋ ਗਿਆ ਖੁਸ਼। ਖੰਨੇ ਵਾਲੇ ਆ ਕੇ ਰੋਡ ਤੇ।
ਇਹ ਕਹਿੰਦੇ ਖੰਨੇ ਵਾਲੇ ਰੋਡ ਤੇ ਚਾੜਤਾ ਰਾਜੂ ਨੇ ਨੱਚਦੇ ਨੱਚਦੇ ਨੇ। ਰੋਕ ਦੋ ਬਾਈ ਓਏ।
ਆਓ ਜੀ, ਖੁਸ਼ ਹੋ?
ਤੇ ਸ਼ੇਅਰ ਬਹੁਤ ਹੀ ਜ਼ਿਆਦਾ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ।
ਤੁਹਾਡੀ ਵੀਡੀਓ ਝਾੜੂ ਨੇ ਚੈਨਲ ਨੂੰ ਮੇਰੇ ਨੂੰ, Raju Goat Farm Dirba Punjab. ਕੋਈ ਬੱਕਰੀ ਬਿਮਾਰ ਹੈ, ਕੋਈ ਦੁੱਖ ਤਕਲੀਫ ਹੈ, ਮੈਨੂੰ ਫੋਨ ਕਰਿਆ ਕਰੋ।
ਠੀਕ ਹੈ ਜੀ।
ਜਿਹਾ ਜਿਹਾ ਮਾੜਾ ਮੋਟਾ ਵੈਦ ਆ, ਮੈਂ ਤੁਹਾਡੇ ਅੱਗੇ ਹਾਜ਼ਰ ਹਾਂ। ਕੋਈ ਗੱਲਬਾਤ ਹੈ, ਮੈਨੂੰ ਫੋਨ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ,
ਮੈਂ ਤੁਹਾਡੇ ਤੇ ਖੁਸ਼ ਹੋ ਕੇ ਗਿਆ ਵਾਂ ਜਮਾਂ।
ਠੀਕ ਹੈ ਬਾਈ ਜੀ, ਧੰਨਵਾਦ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਬਾਈ, ਵੀਡੀਓ ਚਾੜਦਾ ਤੇ ਸ਼ੇਅਰ ਵੱਧ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਫੁੱਲ।
2-4 ਹਜ਼ਾਰ ਵਧਾ ਦਿਓ ਦੋ ਦਿਨਾਂ ਚ ਹਰੇਕ ਦਾ ਫੜਿਆ ਦੋ।
ਤੇ ਰਾਜੂ ਨੇ ਜਾਂਦੇ ਜਾਂਦੀ ਬੱਕਰੀਆਂ ਦੀ ਵੀਡੀਓ ਬਣਾਤੀ ਤੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਆਪਣਾ ਚੈਨਲ। ਠੀਕ ਹੈ, ਧੰਨਵਾਦ ਬਾਈ ਜੀ।